ਦੀਆਂ ਸੰਗਤਾਂ ਆਈਆਂ ਔਰ ਇਹਨਾਂ ਨੇ ਮੈਨੂੰ ਆ ਕੇ ਸਭ ਨੇ, ਬਾਬਾ ਜੀ ਨੇ, ਆਪ ਜੀ ਨੇ ਆਸ਼ੀਰਵਾਦ ਦਿੱਤਾ। ਇੱਥੇ ਜੋ ਸੇਵਾ ਚੱਲ ਰਹੀ ਹੈ, ਪਹਿਲਾਂ ਵੀ ਵੀਡੀਓ ਸਭ ਤੱਕ ਪਹੁੰਚੀਆਂ ਔਰ 150 ਦੇ ਕਰੀਬ ਇੱਥੇ OPD ਹੋ ਗਈ ਆ। ਔਰ ਕਦੇ ਵੀ ਇੱਦਾਂ ਨਹੀਂ ਲੱਗਿਆ ਵੀ ਮੈਂ ਕੁਝ ਕਰ ਰਿਹਾ ਜਾਂ ਮੇਰੇ ਤੋਂ ਕੋਈ, ਮੈਂ ਡਾਕਟਰ ਦੀ ਸੇਵਾ ਨਿਭਾ ਰਿਹਾ। ਇੰਨਾ ਸ਼ਕਤੀ, ਇੰਨੀ ਹਿੰਮਤ ਦਿੱਤੀ ਧੰਨ ਗੁਰੂ ਰਾਮਦਾਸ ਜੀ ਨੇ ਤੇ ਬੜੀ ਖੁਸ਼ੀ ਨਾਲ, ਔਰ ਪਤਾ ਹੀ ਨਹੀਂ ਲੱਗਦਾ ਸ਼ਾਮ ਕਦੋਂ ਪੈ ਜਾਂਦੀ ਆ। ਹਿਸਾਬ ਲਾ ਕੇ ਦੇਖਦੇ ਸੀ ਵੀ ਜਿੰਨੇ ਟੈਸਟ ਇੱਥੋਂ ਬਿਲਕੁਲ ਫੁੱਲੀ ਪੂਰਾ ਫ੍ਰੀ ਹੈਗਾ ਸਾਰਾ ਸੇਵਾਵਾਂ, ਔਰ ਜਿੰਨੇ ਟੈਸਟ ਹੋ ਚੁੱਕੇ ਆ, ਲੱਗਦਾ ਵੀ ਉਹ 20, 25, 30 ਲੱਖ ਦੇ ਲੋਕਾਂ ਦੇ ਪੇਮੈਂਟ ਕਰਨੀ ਸੀ ਜਿਹੜੇ ਟੈਸਟ ਇੱਥੋਂ ਹੋ ਚੁੱਕੇ ਆ, ਜੇ ਉਹਨਾਂ ਨੂੰ ਪੇ ਕਰਨੇ ਪੈਂਦੇ। ਸੋ ਇਸ ਰੂਪ 'ਚ ਜਿਹੜਾ ਪ੍ਰੈਕਟੀਕਲੀ ਇਹ ਸੇਵਾ ਆ, ਕਿਉਂਕਿ ਮੈਡੀਕਲ ਕੈਂਪ ਲੱਗਦੇ ਆ, ਅੱਛੀਆਂ ਸਾਰੀਆਂ ਉਪਰਾਲੇ ਆ, ਪਰ ਜਿਹੜਾ ਪੂਰੀ ਤਰ੍ਹਾਂ ਫ੍ਰੀ ਸੇਵਾਵਾਂ ਲੋੜਵੰਦਾਂ ਲਈ ਹੈ, ਇਹ ਬਹੁਤ ਵੱਡੀ ਗੱਲ ਆ। ਬਾਬਾ ਮਨਜੀਤ ਸਿੰਘ ਜੀ ਭਾਵੇਂ ਅਮਰੀਕਾ 'ਚ ਬੈਠੇ ਆ, ਅਬਰੋਡ 'ਚ ਉਹ ਸਾਰਾ ਕੁਝ ਮੈਨੇਜ, ਮੋਨੀਟਰੀ ਸਾਰੀ ਸੇਵਾ ਫਾਈਨੈਂਸ਼ੀਅਲੀ ਉਹੀ ਕਰ ਰਹੇ ਆ, ਸੇਵਾ ਸੰਗਤਾਂ ਉੱਧਰੋਂ। ਤੇ ਔਰ ਹੈਰਾਨੀ ਦੀ ਗੱਲ ਇਹ ਵੀ ਦੇਖਣ 'ਚ ਆਈ ਆ ਜਿਹੜੀ ਕਿ ਵੀ ਕਦੀ ਉਹ ਆਪਣਾ ਨਾਮ ਤੱਕ ਕਦੀ ਉਹਨਾਂ ਦਾ ਲਿਖਾਇਆ ਨਹੀਂ ਕਿਤੇ ਮਿਲੂਗਾ। ਕਦੀ ਮੀਡੀਆ ਵੀ ਉਹਨਾਂ ਨੂੰ ਕਹਿੰਦਾ ਬਾਈਟ ਦੇ ਦਿਓ, ਬੋਲੋ, ਕਦੀ ਸਾਹਮਣੇ ਨਹੀਂ ਆਉਂਦੇ, ਕੋਈ ਪਿਕਚਰ ਵੀ ਨਹੀਂ, ਆਪਣੀ ਪਿਕ ਵੀ ਨਹੀਂ ਲੈਂਦੇ। ਸੋ ਮੈਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਤੇ ਬਰਾੜ ਸਾਹਿਬ ਇੱਥੇ ਜਿਹੜੀ ਸੇਵਾ ਨਿਭਾਉਂਦੇ ਆ, ਸਾਡੇ ਬਾਬਾ ਜੀ ਵੀ ਇਹ ਸਾਰਾ ਮੈਨੇਜਰ ਦੀ ਸੇਵਾ ਵੀ ਕਰਦੇ ਆ। ਸੋ ਸਾਰਿਆਂ ਦਾ ਹੀ ਧੰਨਵਾਦ ਹੈ, ਸਾਰਿਆਂ ਨੂੰ ਆਸ਼ੀਰਵਾਦ ਮਿਲਿਆ ਇਸ ਰੂਪ 'ਚ। ਬਸ ਇਹੀ ਅਸੀਸਾਂ ਦੇ ਕੇ ਜਾਓ ਤੇ ਜਿਹੜਾ ਆਖਰੀ ਸਾਹ ਹੈ ਨਾ, ਉਹ ਸੇਵਾ ਕਰਦਿਆਂ ਨਿਕਲੇ। ਧੰਨ ਗੁਰੂ ਰਾਮਦਾਸ ਜੀ ਦੇ ਜਿਹੜੇ ਜੋ ਵੀ ਉਹਨਾਂ ਦੇ ਆਦੇਸ਼ ਆਏ ਆ, ਜੋ ਗੁਰਬਾਣੀ 'ਚ ਵੀ ਸਾਨੂੰ ਸਿੱਖਿਆ ਸੀਖ ਮਿਲਦੀ ਆ, ਤੇ ਉਹ ਸੀਖ ਤੇ ਚੱਲ ਕੇ ਆਪਾਂ ਜਿਹੜਾ ਨਾ ਮਾਨਵਤਾ ਦੀ ਸੇਵਾ ਕਰ ਸਕੀਏ। ਤੇ ਜਿੱਥੇ ਵੀ ਆਪ ਜੀ ਵੀ ਸੇਵਾ ਲਈ ਮੈਨੂੰ ਹੁਕਮ ਲਾਓ, ਅਸੀਸਾਂ ਦੇ ਕੇ ਜਾਣਾ ਕਿ ਮੈਂ ਉਹ ਸੇਵਾਵਾਂ ਵੀ ਨਿਭਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਨ ਸਿਰਿਆ ਤੇਰੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਦੇ ਲੰਗਰ ਸੇਵਾ ਦੇ ਵਿੱਚ ਹਸਪੀਟਲ ਦੀ ਸੇਵਾ, ਜੋ ਚੈਰੀਟੇਬਲ ਹਸਪੀਟਲ ਦੀ ਸੇਵਾ ਸ਼ੁਰੂ ਹੋਈ ਹੈ, ਉਹਦੇ ਡਾਕਟਰ ਲਖਵੀਰ ਸਿੰਘ ਜੀ, ਜਿਨ੍ਹਾਂ ਨੇ ਇੱਥੇ ਫ੍ਰੀ ਸੇਵਾਵਾਂ ਦੇ ਰਹੇ ਹਨ, ਉਹਨਾਂ ਦੇ ਨਾਲ ਸਟਾਫ, ਸੋ ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਵੱਲੋਂ ਅਤੇ ਫ਼ਤਹਿ ਵੈਲਫੇਅਰ ਸੁਸਾਇਟੀ ਵੱਲੋਂ ਡਾਕਟਰ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਤੇ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਡਾਕਟਰ ਸਾਹਿਬ ਨੂੰ ਇਸ ਤਰ੍ਹਾਂ ਮਰੀਜ਼ਾਂ ਦੀ, ਪੇਸ਼ੈਂਟਾਂ ਦੀ ਸੇਵਾ ਕਰਨ ਦੇ ਉਤਸ਼ਾਹ ਤੇ ਬਲ ਬਖਸ਼ਿਸ਼ ਕਰਨ। ਸਤਿਗੁਰੂ ਜੀ ਇਹਨਾਂ ਨੂੰ ਸਦਾ ਵਾਸਤੇ ਤੰਦਰੁਸਤੀਆਂ, ਖੁਸ਼ੀਆਂ ਬਖਸ਼ਿਸ਼ ਕਰਨ ਤੇ ਇਸੇ ਤਰ੍ਹਾਂ ਸਮਾਜ ਦੀ, ਸੰਗਤ ਦੀ ਸੇਵਾ ਕਰਦੇ ਰਹਿਣ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚੋਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਬਲ ਬਖਸ਼ਿਸ਼ ਕਰਨ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਕਿਰਪਾ ਦੇ, ਰਹਿਮਤ ਦੇ ਮੀਂਹ ਵਰਸਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।